ਲੁਧਿਆਣਾ ਤੋਂ ਕਾਂਗਰਸੀ ਸਾਂਸਦ ਰਵਨੀਤ ਸਿੰਘ ਬਿੱਟੂ ਪੰਜਾਬ ਵਿਧਾਨ ਸਭਾ ਚੋਣ ਲੜ ਸਕਦੇ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ Jalalabad ਤੋਂ ਉਹ congress ਦੇ ਉਮੀਦਵਾਰ ਹੋ ਸਕਦੇ ਨੇ। Jalalabad ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਖਬੀਰ ਸਿੰਘ ਬਾਦਲ ਅਤੇ ਆਮ ਆਦਮੀ ਪਾਰਟੀ ਵੱਲੋਂ ਭਗਵੰਤ ਮਾਨ ਚੋਣ ਮੈਦਾਨ ਦੇ ਵਿੱਚ ਨੇ। ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਨਾਲ। ਯਾਦਵਿੰਦਰ, ਕੀ ਜਾਣਕਾਰੀ ਹੈ?
ਦੇਖੋ, ਜਾਣਕਾਰੀ ਹੈ ਕਿ congress ਦੇ ਜਿਹੜੇ ਸੋਰਸਸ ਨੇ ਉਹ ਦੱਸਦੇ ਨੇ ਕਿ ਰਵਨੀਤ ਬਿੱਟੂ ਨੂੰ Jalalabad ਤੋਂ congress ਚੋਣ ਲੜਾਉਣ ਜਾ ਰਹੀ ਹੈ। ਇਹਦੀ ਤਿਆਰੀ ਪੂਰੀ ਤਰ੍ਹਾਂ ਹੋ ਚੁੱਕੀ ਹੈ ਔਰ ਰਵਨੀਤ ਬਿੱਟੂ ਪਿਛਲੇ ਦਿਨਾਂ ਦੇ ਅੰਦਰ ਲਗਾਤਾਰ ਮੀਟਿੰਗਾਂ ਹੋਈਆਂ ਨੇ ਰਵਨੀਤ ਬਿੱਟੂ ਨਾਲ ਹਾਈ ਕਮਾਨ ਦੀਆਂ। ਤਾਂ ਰਵਨੀਤ ਬਿੱਟੂ ਪਹਿਲਾਂ ਤਿਆਰ ਨਹੀਂ ਸਨ, ਪਰ ਹੁਣ ਰਵਨੀਤ ਬਿੱਟੂ ਤਿਆਰ ਹੋ ਗਏ ਨੇ। ਮੰਨਿਆ ਜਾ ਰਿਹਾ ਕਿ ਉਹ Jalalabad ਤੋਂ ਲੜਨਗੇ। congress ਦੇ ਸੋਰਸਸ ਕਨਫਰਮ ਕਰ ਰਹੇ ਨੇ, ਹਾਲਾਂਕਿ ਬਿੱਟੂ ਨੇ ਖਬਰ ਕਨਫਰਮ ਨਹੀਂ ਕੀਤੀ ਹੈ, ਪਰ congress ਦੇ ਸੋਰਸ ਦੱਸਦੇ ਨੇ ਕਿ ਰਵਨੀਤ ਬਿੱਟੂ Jalalabad ਤੋਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਚੋਣ ਲੜਨਗੇ। ਪਹਿਲਾਂ ਮੰਨਿਆ ਜਾ ਰਿਹਾ ਸੀ ਨਵਜੋਤ ਸਿੱਧੂ ਚੋਣ ਲੜਨਗੇ, ਪਰ ਹੁਣ ਰਵਨੀਤ ਬਿੱਟੂ ਦੇ ਨਾਂ ਦੇ ਉੱਤੇ ਕਿਹਾ ਜਾ ਰਿਹਾ ਕਿ ਮੋਹਰ ਲੱਗ ਚੁੱਕੀ ਹੈ।
ਕਾਫੀ ਅਹਿਮ ਰਹਿਣ ਵਾਲਾ ਹੋਏਗਾ Jalalabad ਦਾ ਮੁਕਾਬਲਾ, ਯਾਦਵਿੰਦਰ।
ਬਿਲਕੁਲ, ਬਿੱਟੂ ਨੌਜਵਾਨਾਂ ਨੂੰ ਰਿਪਰੈਜ਼ੈਂਟ ਕਰਦੇ ਨੇ ਔਰ ਯੂਥ congress ਦੇ ਪ੍ਰਧਾਨ ਵੀ ਰਹੇ ਨੇ ਪੰਜਾਬ 'ਚ। ਇਸ ਕਰਕੇ ਬਿੱਟੂ ਦਾ ਨੌਜਵਾਨਾਂ 'ਚ ਵੀ ਕਾਫੀ ਅਪੀਲ ਹੈ ਤੇ ਬਿੱਟੂ ਬੇਅੰਤ ਸਿੰਘ ਫੈਮਿਲੀ ਨਾਲ ਸੰਬੰਧ ਰੱਖਦੇ ਨੇ, ਇੱਕ ਲੈਗੇਸੀ ਆ ਪੋਲੀਟੀਕਲ। ਤਾਂ ਦੇਖੋ ਹੁਣ ਮੁਕਾਬਲਾ ਕਾਫੀ ਇੰਟਰਸਟਿੰਗ ਹੋਏਗਾ, ਦੇਖੋ ਕੌਣ ਬਾਜੀ ਮਾਰਦਾ Jalalabad ਤੋਂ।
ਜੀ ਧੰਨਵਾਦ ਯਾਦਵਿੰਦਰ ਗੱਲਬਾਤ ਦੇ ਲਈ।